ਸ਼ਲੋਕ ਮਹੱਲਾ ਪੰਜਵਾਂ। ਪਾਰ ਬ੍ਰਹਮ ਫਰਮਾਇਆ ਮੀਂਹ ਬੁੱਠਾ ਸਹਿਜ ਸੁਭਾਏ, ਅੰਨ ਧਨ ਬਹੁਤ ਉਪਜਿਆ, ਪ੍ਰਿਥਮੀ ਰੱਜੀ ਤਿਪਤ ਅਘਾਏ। ਸਦਾ ਸਦਾ ਗੁਣ ਉਚਰੈ, ਦੁਖ ਦਾਲਦ ਗਿਆ ਬਿਲਾਏ। ਪੂਰਬ ਲਿਖਿਆ ਪਾਇਆ, ਮਿਲਿਆ ਤਿਸੇ ਰਜਾਏ। ਪਰਮੇਸ਼ਰ ਜੀਵਾਲਿਆ, ਨਾਨਕ ਤਿਸੇ ਧਿਆਏ। ਪਰਮੇਸ਼ਰ ਜੀਵਾਲਿਆ, ਨਾਨਕ ਤਿਸੇ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਸੰਗੀ ਜਨੋ, ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ ਤਿੰਨ ਸੌ ਇੱਕੀ ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਇੱਕ ਸ਼ਲੋਕ ਪੜ੍ਹਿਆ ਜੋ ਮਹਾਰਾਜ ਜੀ ਦਾ ਸਮਝਾਉਣਾ ਕਰਦੇ ਨੇ। ਪਾਰ ਬ੍ਰਹਮ ਫਰਮਾਇਆ ਮੀਂਹ ਬੁੱਠਾ ਸਹਿਜ ਸੁਭਾਏ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਨੇ, ਜਦੋਂ ਪ੍ਰਮਾਤਮਾ ਨੇ ਹੁਕਮ ਦਿੱਤਾ ਤਾਂ ਜਿਸ ਕਿਸੇ ਭਾਗਾਂ ਵਾਲੇ ਦੇ ਹਿਰਦੇ ਰੂਪ ਧਰਤੀ ਤੇ ਆਪਣੇ ਆਪ ਨਾਮ ਦੀ ਵਰਖਾ ਹੋਣ ਲੱਗ ਪਈ ਤੇ ਉੱਥੇ ਕੀ ਹੁੰਦਾ ਫਿਰ? ਅੰਨ ਧਨ ਬਹੁਤ ਉਪਜਿਆ, ਪ੍ਰਿਥਮੀ ਰੱਜੀ ਤਿਪਤ ਅਘਾਈ। ਉਸ ਹਿਰਦੇ ਧਰਤੀ ਵਿੱਚ ਪ੍ਰਭੂ ਦੀ ਸਿਫਤ ਸਲਾਹ ਦਾ ਅੰਨ ਬਹੁਤ ਪੈਦਾ ਹੋ ਜਾਂਦਾ ਹੈ। ਉਸ ਦਾ ਹਿਰਦਾ ਚੰਗੀ ਤਰ੍ਹਾਂ ਸੰਤੋਖ ਵਾਲਾ ਹੋ ਜਾਂਦਾ। ਜਿਵੇਂ ਆਪਾਂ ਬਾਹਰਲੀ ਧਾਰਨਾ ਲਈਏ, ਜਿਵੇਂ ਹੁਣ ਹਾੜ ਸੇਠ ਦੇ ਮਹੀਨੇ ਦੇ ਵਿੱਚ ਸੁੱਕ ਪੱਕਾ ਹੁੰਦਾ, ਔੜ ਲੱਗੀ ਹੁੰਦੀ ਹੈ, ਜਦੋਂ ਬਾਰਿਸ਼ ਪੈਂਦੀ ਆ ਤੇ ਸਭ ਕੁਛ ਹਰਿਆ ਭਰਿਆ ਹੋ ਜਾਂਦਾ, ਪੇੜ ਪੌਦੇ, ਕੱਖ ਕੰਡੇ, ਪੱਠਾ ਦੱਥਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਹਰਿਆ ਭਰਿਆ ਹੋ ਜਾਂਦਾ। ਇਸ ਤਰ੍ਹਾਂ ਜਦੋਂ ਮਹਾਰਾਜ ਨੇ ਦੱਸਿਆ ਨਾ ਵੀ ਜਦੋਂ ਮਨੁੱਖ ਦੇ, ਜਿਸ ਮਨੁੱਖ ਨੂੰ ਪਰਮਾਤਮਾ ਕਿਰਪਾ ਕਰਕੇ ਆਪਣੇ ਨਾਮ ਦੀ ਵਰਖਾ ਕਰਦਾ ਨਾ, ਜਿਸ ਮਨੁੱਖ ਦੇ ਹਿਰਦੇ ਦੀ ਧਰਤੀ ਤੇ, ਫਿਰ ਉਹ ਹਿਰਦਾ ਹਰਿਆ ਭਰਿਆ ਹੋ ਜਾਂਦਾ। ਇਸ ਤਰ੍ਹਾਂ ਹੀ ਮਹਾਰਾਜ ਦੱਸਦੇ ਨੇ ਅੱਗੇ, ਸਦਾ ਸਦਾ ਗੁਣ ਉਚਰੇ, ਦੁਖ ਦਾਲਦ ਗਿਆ ਬਿਲਾਈ। ਮਹਾਰਾਜ ਕਹਿੰਦੇ ਫੇਰ ਉਹ ਮਨੁੱਖ ਸਦਾ ਹੀ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ, ਉਸ ਦਾ ਦੁੱਖ ਦਲਿੱਦਰ ਦੂਰ ਹੋ ਜਾਂਦਾ ਹੈ। ਪੂਰਬ ਲਿਖਿਆ ਪਾਇਆ, ਮਿਲਿਆ ਤਿਸੇ ਰਜਾਈ। ਮਹਾਰਾਜ ਕਹਿੰਦੇ ਪਰ ਇਹ ਨਾਮ ਰੂਪ ਅੰਨ ਪੂਰਬਲੇ ਲਿਖੇ ਭਾਗਾਂ ਅਨੁਸਾਰ ਪਾਈਦਾ ਹੈ ਤੇ ਮਿਲਦਾ ਹੈ ਪਰਮਾਤਮਾ ਦੀ ਰਜ਼ਾ ਅਨੁਸਾਰ। ਪੂਰਬ ਲਿਖਿਆ ਵੀ ਜਦੋਂ ਆਪਾਂ, ਜਿਵੇਂ ਆਪਾਂ ਕਹਿੰਦੇ ਨੇ ਦੇਰ ਆਏ ਦਰੁਸਤ ਆਏ, ਜਦੋਂ ਆਪਾਂ ਗੁਰੂ ਦੀ ਬਾਣੀ ਸੁਣਨੀ ਸ਼ੁਰੂ ਕਰਤੀ ਨਾ, ਗੁਰੂ ਦਾ ਗਿਆਨ ਪੱਲੇ ਬੰਨ੍ਹਣਾ ਸ਼ੁਰੂ ਕਰਤਾ, ਇਹ ਪੂਰਬਲਾ ਕਰਮ ਬਣਨਾ ਸ਼ੁਰੂ ਹੋ ਜਾਣਾ। ਚਾਹੇ ਕੋਈ ਇਨਸਾਨ ਮਾੜੇ ਕੰਮ ਕਰਦਾ ਵਾ, ਉਹ ਵੀ ਉਹਦੇ ਪੂਰਬਲੇ ਕਰਮ ਹੋ ਜਾਣੇ ਨੇ ਐਸੇ ਮਨੁੱਖੇ ਜਨਮ ਵਿੱਚ। ਇਹ ਨਹੀਂ ਕੋਈ ਵੀ ਉਦੋਂ ਪਹਿਲਾਂ ਵਾਲਾ ਜਨਮ ਆ, ਨਾ ਨਾ ਪਹਿਲਾਂ ਵਾਲਾ ਜਨਮ ਨਹੀਂ, ਆਹ ਮਨੁੱਖੇ ਜਨਮ ਦੇ ਵਿੱਚ ਜੇ ਅੱਜ ਪੈਂਤੀ ਸਾਲ ਦਾ ਕੋਈ, ਚਾਲੀ ਸਾਲ ਦਾ, ਪੰਜਾਹ ਦਾ, ਤਰਵੰਜਾ ਦਾ, ਉਹਨੇ ਜੋ ਕੰਮ ਪਹਿਲਾਂ ਕਰੇ ਨੇ, ਚਲੋ ਦਸ ਕੁ ਸਾਲ ਆਪਾਂ ਕੱਟ ਦਿਓ ਵਿੱਚੋਂ ਬਚਪਨ ਵਾਲੇ ਵੀ, ਜਿਹੜਾ ਬੱਚੇ ਨੂੰ ਆਪਾਂ ਕਹਿੰਦੇ ਪਤਾ ਨਹੀਂ, ਦਸਾਂ ਕੁ ਸਾਲਾਂ ਬਾਅਦ ਤਾਂ ਸੋਝੀ ਆ ਹੀ ਜਾਂਦੀ ਆ, ਗੱਲ ਸੁਣਨੀ ਸਮਝਣੀ ਸ਼ੁਰੂ ਕਰ ਲੈਂਦਾ ਬੱਚਾ। ਜੇ ਹੁਣ ਫਰਜ਼ ਕੀਤਾ ਤਰਵੰਜਾ ਸਾਲ ਦੀ ਉਮਰ ਆ, ਦਸ ਕੱਢ ਦਿਓ ਤਰਤਾਲੀ ਸਾਲ। ਅੱਜ ਤੋਂ ਜਿਹੜਾ ਤਰਤਾਲੀਆਂ ਸਾਲਾਂ ਦੇ ਵਿੱਚ ਜੋ ਚੰਗਾ ਜਾਂ ਮਾੜਾ ਕੀਤਾ, ਉਹ ਪੂਰਬਲਾ ਕਰਮ ਹੈ। ਹੁਣ ਆਪਾਂ ਗੁਰੂ ਦੀ ਹਜ਼ੂਰੀ ਵਿੱਚ ਬੈਠੇ ਹਾਂ, ਭੈਣ ਭਾਈ ਜਿੰਨੇ ਕੁ ਬੈਠੇ ਆ ਜਾਂ ਚੈਨਲ 'ਤੇ ਸੁਣਨ ਵਾਲੇ ਆ ਕੋਈ ਗੁਰੂ ਦੀ ਗੱਲ, ਇਹ ਆਪਣਾ ਜਦੋਂ ਇਹ ਪੰਦਰਾਂ ਵੀਹ ਪੱਚੀ ਤੀਹ ਮਿੰਟ ਆਪਾਂ ਸੁਣ ਕੇ ਦਰਬਾਰ ਸਾਹਿਬ ਤੋਂ ਆਪਾਂ ਘਰ ਨੂੰ ਜਾਵਾਂਗੇ ਤੇ ਆਪਣਾ ਪੂਰਬਲਾ ਕਰਮ ਬਣ ਜਾਣਾ ਇਹ। ਇਹਨਾਂ ਕਰਮਾਂ ਅਨੁਸਾਰ ਮਹਾਰਾਜ ਨੇ ਲਿਖਿਆ ਇੱਥੇ, ਪੂਰਬ ਲਿਖਿਆ ਪਾਇਆ ਮਿਲਿਆ ਤਿਸੇ ਰਜਾਈ। ਮਹਾਰਾਜ ਕਹਿੰਦੇ ਪਰ ਇਹ ਨਾਮ ਰੂਪ ਅੰਨ ਪੂਰਬਲੇ ਕਿਸੇ ਲਿਖੇ ਭਾਗਾਂ ਅਨੁਸਾਰ ਪਾਈਦਾ ਹੈ ਤੇ ਮਿਲਦਾ ਹੈ ਪਰਮਾਤਮਾ ਦੀ ਰਜ਼ਾ ਅਨੁਸਾਰ। ਜਦੋਂ ਉਹਦੀ ਰਜ਼ਾ ਵਿੱਚ ਰਹਿੰਦਾ ਨਾ ਮਨੁੱਖ, ਤੇ ਚੰਗੇ ਕੰਮ ਕਰਨ ਲੱਗ ਜਾਂਦਾ। ਹੁਣ ਧਿਆਨ 'ਚ ਆ ਗਈ ਨਾ ਗੱਲ ਆਪਣੇ ਵੀ ਆਪਾਂ ਅੱਜ ਤੋਂ ਹੀ ਚੰਗੇ ਕੰਮ ਕਰਨੇ ਸ਼ੁਰੂ ਕਰਤੇ, ਦੁਨੀਆ ਵਿੱਚ ਵਿਚਰਦੇ ਭਲੇ ਦੇ ਕੰਮ ਕਰਨੇ, ਈਰਖਾ ਦਵੈਤ ਛੱਡਤੀ, ਝੂਠ ਫਰੇਬ ਛੱਡਤਾ, ਬੇਈਮਾਨੀ ਚੋਰੀ ਜਾਰੀ ਠੱਗੀ ਛੱਡਤੀ ਤੇ ਗੁਰੂ ਦਾ ਨਾਮ ਨਾਲ ਜੁੜ ਕੇ ਬਾਣੀ ਪੜ੍ਹਨ ਸੁਣਨ ਲੱਗ ਗਏ। ਇਹ ਆਪਣੇ ਪੂਰਬਲੇ ਕਰਮ ਹੁੰਦੇ ਜਾਣੇ ਆ। ਤੇ ਆਪਾਂ ਜਦੋਂ ਗੁਰੂ ਦੀ ਰਜ਼ਾ ਵਿੱਚ ਰਹਿਣ ਲੱਗ ਗਏ ਵੀ ਸਤਿਗੁਰੂ ਜਿਵੇਂ ਕਹਿੰਦੇ ਆ ਉਵੇਂ ਕਰਨਾ, ਫਿਰ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਅੱਗੇ ਮਹਾਰਾਜ ਦੱਸਦੇ ਨੇ ਅਗਲੇ ਬੰਦ 'ਚ, ਪਰਮੇਸ਼ਰ ਜੀ ਵਾਲਿਆ ਨਾਨਕ ਤਿਸੇ ਧਿਆਈ। ਮਹਾਰਾਜ ਕਹਿੰਦੇ ਮਾਇਆ ਵਿੱਚ ਮੋਏ ਹੋਏ ਜਿਸ ਕਿਸੇ ਨੂੰ ਜਿੰਦ ਪਾਈ ਹੈ, ਜਿਸ ਕਿਸੇ ਨੂੰ ਜਿੰਦ ਪਾਈ ਹੈ ਪਰਮੇਸ਼ਰ ਨੇ ਹੀ ਪਾਈ ਹੈ।
ਹੇ ਨਾਨਕ, ਉਸ ਪ੍ਰਭੂ ਨੂੰ ਸਿਮਰ ਜੋ ਸਾਰੀਆਂ ਦਾਤਾਂ ਦੇਣ ਵਾਲਾ, ਜਿਹਨੇ ਮਨੁੱਖੇ ਜਨਮ ਦੀ ਦਾਤ ਦਿੱਤੀ ਆ, ਸੁੱਖ ਸਹੂਲਤਾਂ ਦੇ ਰਿਹਾ। ਮਹੱਲਾ ਪੰਜਵਾਂ। ਜੀਵਨ ਪਦ ਨਿਰਵਾਨ ਇੱਕੋ ਸਿਮਰੀਏ। ਮਹਾਰਾਜ ਕਹਿੰਦੇ ਜੇ ਵਾਸਨਾ ਰਹਿਤ ਇੱਕ ਪ੍ਰਭੂ ਨੂੰ ਸਿਮਰੀਏ ਤਾਂ ਅਸਲੀ ਜੀਵਨ ਦਾ ਦਰਜਾ ਹਾਸਲ ਹੁੰਦਾ ਹੈ। ਦੂਜੀ ਨਾਹੀ ਜਾਏ ਕਿਨ ਬਿਧ ਧੀਰੀਏ। ਮਹਾਰਾਜ ਕਹਿੰਦੇ ਪਰ ਇਸ ਅਵਸਥਾ ਦੀ ਪ੍ਰਾਪਤੀ ਲਈ ਕੋਈ ਹੋਰ ਥਾਂ ਨਹੀਂ ਹੈ, ਕਿਉਂਕਿ ਕਿਸੇ ਹੋਰ ਤਰੀਕੇ ਨਾਲ ਮਨ ਟਿਕ ਨਹੀਂ ਸਕਦਾ। ਡਿੱਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਮਹਾਰਾਜ ਕਹਿੰਦੇ ਮੈਂ ਸਾਰਾ ਸੰਸਾਰ ਦੇਖ ਲਿਆ, ਸਾਰਾ ਸੰਸਾਰ। ਡਿੱਠੇ ਦਾ ਭਾਵ ਵੀ ਸਾਰਾ ਸੰਸਾਰ ਦੇਖਿਆ। ਡਿੱਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਮਹਾਰਾਜ ਕਹਿੰਦੇ ਸਾਰਾ ਸੰਸਾਰ ਟੋਲ ਕੇ ਵੇਖਿਆ ਹੈ, ਪ੍ਰਭੂ ਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਦਾ। ਤਨ ਧਨ ਹੋਸੀ ਛਾਰ ਜਾਣੇ ਕੋਏ ਜਨ। ਮਹਾਰਾਜ ਕਹਿੰਦੇ ਜਗਤ ਵਿੱਚ ਤਨ ਤੇ ਧਨ ਵਿੱਚ ਸੁੱਖ ਭਾਲਦਾ ਹੈ, ਇਹ ਸਰੀਰ ਤੇ ਧਨ ਨਾਸ ਹੋ ਜਾਣਗੇ, ਪਰ ਕੋਈ ਬਿਰਲਾ ਇਸ ਗੱਲ ਨੂੰ ਸਮਝਦਾ ਹੈ। ਤੇ ਨਹੀਂ ਤਾਂ ਮੇਰੇ ਵਰਗਾ ਵੀ ਨਾਲ ਹੀ ਕਹਿ ਲੋ ਆਹ ਜੱਗ ਮਿੱਠਾ ਤੇ ਅਗਲਾ ਕਿਹਨੇ ਡਿੱਠਾ, ਵੀ ਇੱਥੇ ਜੋ ਕਰਨਾ ਕਰੀ ਚੱਲ ਤੇ ਅਗਲਾ ਕਿਹਨੇ ਡਿੱਠਾ। ਨਹੀਂ ਭਾਈ, ਗੁਰਬਾਣੀ ਦੱਸਦੀ ਆ ਅਗਲੇ ਜਨਮ ਦਾ ਵੀ, ਵੀ ਜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਾ ਜੁੜਿਆ, ਗੁਰੂ ਦੇ ਕਹਿਣੇ ਅਨੁਸਾਰ ਨਾ ਤੇਰਾ ਜੀਵਨ ਹੋਇਆ, ਫਿਰ ਲੱਖ ਕਾਗਾਂ ਕਰੋੜ ਨਾਗਾਂ, ਚੱਲ ਫਿਰ ਨਾਗ ਦੀ ਕੁੜੀ 'ਚ ਕਾਂ ਦੀ ਜੂਨੀ ਭੋਗ, ਫਿਰ ਮਾਰੀ ਚੱਲ ਗੰਦ 'ਚ ਠੂੰਗੇ। ਅਗਲੇ ਜਨਮ ਫਿਰ ਦੱਸਦੇ ਨੇ ਮਹਾਰਾਜ, ਭੁਲੇਖੇ 'ਚ ਨਾ ਰਹੀਂ ਮਨੁੱਖ, ਵੀ ਆਹ ਜੱਗ ਮਿੱਠਾ ਤੇ ਅਗਲਾ ਕਿਹਨੇ ਡਿੱਠਾ, ਹੁਣ ਰੰਗ ਰਲੀਆਂ ਮਾਣ ਤੂੰ ਦੇਖੀ ਜਾਊ ਅੱਗੇ। ਨਾ ਨਾ ਨਾ, ਧਿਆਨ ਦੇ ਲੈ, ਤੈਨੂੰ ਧਿਆਨ ਦਵਾਤਾ ਗੁਰੂ ਨੇ, ਮਰਜ਼ੀ ਹੁਣ ਤੇਰੀ ਆ। ਮਹਾਰਾਜ ਕਹਿੰਦੇ ਤਨ ਧਨ ਹੋਸੀ ਛਾਰ ਜਾਣੇ ਕੋਏ ਜਨ। ਵੀ ਆ ਤਨ ਤੇ ਧਨ ਪਦਾਰਥ ਜਿੰਨੇ ਵੀ ਸੁੱਖ ਸਹੂਲਤਾਂ ਸਾਰੀਆਂ ਸੁਆਹ ਹੋ ਜਾਣਗੀਆਂ। ਪ੍ਰਭੂ ਪਰਮਾਤਮਾ ਦਾ ਨਾਮ ਹੀ ਇੱਕ ਰਾਸ ਪੂੰਜੀ ਹੈ ਜਿਹੜੀ ਜੀਵ ਆਤਮਾ ਦੇ ਨਾਲ ਨਿਭਣੀ ਹੈ। ਰੰਗ ਰੂਪ ਰਸ ਬਾਦ ਕੇ ਕਰੇ ਪ੍ਰਾਣੀਆਂ। ਮਹਾਰਾਜ ਕਹਿੰਦੇ ਹੇ ਪ੍ਰਾਣੀ, ਪ੍ਰਾਣੀ ਦਾ ਮਤਲਬ ਆ ਮਨੁੱਖ, ਬੀਬੀ ਆ ਚਾਹੇ ਭਾਈ ਆ, ਵੀ ਹੇ ਪ੍ਰਾਣੀ ਤੂੰ ਕੀ ਕਰ ਰਿਹਾ ਹੈ, ਭਾਵ ਤੂੰ ਕਿਉਂ ਨਹੀਂ ਸਮਝਦਾ ਕਿ ਜਗਤ ਦੇ ਰੰਗ ਰੂਪ ਤੇ ਰਸ ਸਭ ਬੇਅਰਥ ਹਨ। ਇਹਨਾਂ ਦੇ ਪਿੱਛੇ ਲੱਗਿਆਂ ਮਨ ਦਾ ਟਿਕਾਉ ਹਾਸਲ ਨਹੀਂ ਹੁੰਦਾ, ਭਟਕਦਾ ਰਹਿੰਦਾ ਮਨ।
ਤ੍ਰਿਸ਼ਨਾ ਦੇ ਵਿੱਚ, ਫਿਕਰਾਂ ਝੋਰਿਆਂ ਦੇ ਵਿੱਚ ਦੁਖੀ ਰਹਿੰਦਾ, ਦੁਖੀ ਰਹਿੰਦਾ। ਜਿਹੜਾ ਜੁੜ ਗਿਆ ਤੇ ਉਹ ਫਿਰ ਆਪਾਂ ਇਤਿਹਾਸ ਤੋਂ ਜਾਣੂ ਆ, ਚਾਹੇ ਉਮਰ ਸੱਤ ਸਾਲ ਆ ਤੇ ਚਾਹੇ ਨੌ ਸਾਲ ਆ, ਤੂਤ ਦੀਆਂ ਛਿੱਟੀਆਂ ਨਾਲ ਵੀ ਸਰੀਰਾਂ ਨੂੰ ਛਮਕਿਆ ਗਿਆ ਸੀ, ਨਹੁੰ ਵੀ ਖਿੱਚੇ ਗਏ, ਇਤਿਹਾਸ ਦੱਸਦਾ ਆ, ਪੋਟੇ ਵੀ ਸਾੜੇ ਗਏ, ਪਰ ਉਹ ਰੱਬ ਦੇ ਪਿਆਰੇ ਫਿਰ ਇੱਕੋ ਰੰਗ ਵਿੱਚ ਹੀ ਆ। ਫਿਰ ਸੂਬਿਆ ਕਰ ਲਾ ਜੋ ਕਰਦਾ ਤੂੰ। ਫਿਰ ਭਾਈ ਤਾਰੂ ਸਿੰਘ ਖੋਪਰ ਤਾਂ ਲਵਾ ਦਿੰਦਾ, ਕੇਸ ਨਹੀਂ ਕੱਟਣ ਦਿੰਦਾ। ਕਹਿੰਦਾ ਸੀ ਨਾ ਜ਼ਕਰੀਆ, ਆ ਕੇਸ ਕਟਾ ਦੇ ਬਸ ਠੀਕ ਆ, ਅਸੀਂ ਤੈਨੂੰ ਕੀ ਕਹਿੰਦੇ ਆ। ਪਰ ਭਾਈ ਤਾਰੂ ਸਿੰਘ ਤੋਂ ਸਿੱਖਿਆ ਲੈ ਲੈਣੀ ਚਾਹੀਦੀ ਆ ਇਤਿਹਾਸ ਤੋਂ, ਵੀ ਸਾਡੇ ਇਤਿਹਾਸ ਦੇ ਵਿੱਚ ਖੋਪਰ ਤਾਂ ਤੁੜਵਾਇਆ ਜਾਂਦਾ ਪਰ ਕੇਸ ਨਹੀਂ ਕਟਾਏ ਜਾਂਦੇ। ਪਰ ਜਿਹਨੂੰ ਆਪ ਨੂੰ ਇਤਿਹਾਸ ਨੂੰ ਪਤਾ, ਉਹ ਬੱਚਿਆਂ ਨੂੰ ਦੱਸੇਗਾ ਕੀ? ਬੱਚੇ ਫਿਰ ਆਪ ਜਾ ਕੇ ਨਾਈਆਂ ਦੀਆਂ ਦੁਕਾਨਾਂ 'ਤੇ ਕਟਾ ਕਟਾ ਕੇ ਨਾਲੀਆਂ 'ਚ ਰੁੜਦੇ ਨੇ। ਤੇ ਪੀਰ ਬੁੱਧੂ ਸ਼ਾਹ ਨੇ ਕੀ ਮੰਗਿਆ ਸੀ? ਸਾਢੇ ਸੱਤ ਸੌ ਮੁਰੀਦ ਭੇਜਿਆ ਸੀ ਆਪ ਦਾ ਗੁਰੂ ਗੋਬਿੰਦ ਸਿੰਘ ਦੀ ਹੈਲਪ ਵਾਸਤੇ। ਪੰਜ ਸੌ ਦਸ ਦੇ ਸ਼ਹੀਦ ਹੋ ਗਿਆ ਸੀ, ਸਾਢੇ ਪੰਜ ਸੌ ਤੇ ਦੋ ਪੁੱਤਰ ਸ਼ਹੀਦ ਹੋ ਗਏ ਸੀ। ਤੇ ਆਉਣ ਲੱਗੇ ਨੇ ਮੰਗਿਆ ਕੀ ਸੀ ਗੁਰੂ ਗੋਬਿੰਦ ਸਿੰਘ ਤੋਂ? ਮਹਾਰਾਜ ਸੱਚੇ ਪਾਤਸ਼ਾਹ ਕੰਘਾ ਕੇਸਾਂ ਸਮੇਤ ਮੈਨੂੰ ਦੇ ਦਿਓ। ਆਪ ਜਦੋਂ ਕੰਘਾ ਕਰਦੇ ਨਾ ਆਪਾਂ, ਕੇਸਾਂ ਦੇ ਵਿੱਚ ਕੇਸ ਆ ਜਾਂਦੇ ਨੇ ਟੁੱਟੇ। ਤੇ ਗੁਰੂ ਸਾਹਿਬ ਕੰਘਾ ਕਰ ਰਹੇ ਸੀ ਜੰਗ ਦੀ ਸਮਾਪਤੀ ਤੋਂ ਬਾਅਦ, ਤੇ ਪੀਰ ਬੁੱਧੂ ਸ਼ਾਹ ਨੇ ਮੰਗਿਆ ਸੀ ਵੀ ਮਹਾਰਾਜਾ ਕੰਘਾ ਹੀ ਬਖਸ਼ਿਸ਼ ਕਰ ਦਿਓ ਮੈਨੂੰ ਕੇਸਾਂ ਸਮੇਤ, ਉਹ ਸੰਭਾਲ ਕੇ ਰੱਖੇ ਉਹਨੇ। ਫਿਰ ਮਹਾਰਾਜ ਦੱਸਦੇ ਨੇ ਇੱਥੇ, ਰੰਗ ਰੂਪ ਰਸ ਥਾ ਬਾਦ ਕੇ ਕਰੇ ਪ੍ਰਾਣੀਆਂ, ਰੰਗ ਰੂਪ ਰਸ ਬਾਦ ਕੇ ਕਰੇ ਪ੍ਰਾਣੀਆਂ। ਮਹਾਰਾਜ ਕਹਿੰਦੇ ਹੇ ਪ੍ਰਾਣੀ, ਤੂੰ ਕੀ ਕਰ ਰਿਹਾ ਹੈ? ਭਾਵ ਤੂੰ ਕਿਉਂ ਨਹੀਂ ਸਮਝਦਾ ਕਿ ਜਗਤ ਦੇ ਰੰਗ ਰੂਪ ਤੇ ਰਸ ਸਭ ਬੇਅਰਥ ਹਨ? ਇਹਨਾਂ ਦੇ ਪਿੱਛੇ ਲੱਗਿਆ ਮਨ ਦਾ ਟਿਕਾਅ ਹਾਸਲ ਨਹੀਂ ਹੁੰਦਾ। ਜਿਸ ਭੁਲਾਏ ਆਪ ਤਿਸ ਕਲ ਨਹੀਂ ਜਾਣੀਆਂ। ਮਹਾਰਾਜ ਕਹਿੰਦੇ ਪਰ ਜੀਵ ਦੇ ਵੀ ਕੀ ਵੱਸ ਹੈ? ਪ੍ਰਭੂ ਜਿਸ ਮਨੁੱਖ ਨੂੰ ਆਪ ਕੁਰਾਹੇ ਪਾਉਂਦਾ ਹੈ, ਉਸ ਨੂੰ ਮਨ ਦੀ ਸ਼ਾਂਤੀ ਦੀ ਸਾਰ ਨਹੀਂ ਆਉਂਦੀ। ਆਪਾਂ ਕਹਿੰਦੇ ਨਾ ਇਹ ਤਾਂ ਧੂੜ ਧੁੱਪ ਧੱਕੇ ਖਾਂਦਾ ਫਿਰਦਾ ਰਹਿੰਦਾ, ਤਾਂ ਰੱਬ ਵੱਲੋਂ ਮਾਰਿਆ ਹੋਇਆ, ਇਹਨੇ ਕੀ ਟਿਕਾ ਟਿਕਣਾ। ਆਪਾਂ ਆਮ ਜਿਹੀ ਗੱਲ ਕਰ ਦਿੰਦੇ ਹਾਂ। ਇਹ ਮੈਂ ਸੁਣਦਾ ਹੁੰਦਾ ਪਿੰਡਾਂ 'ਚ, ਇਹ ਤਾਂ ਰੱਬ ਦਾ ਧੱਕਿਆ ਹੋਇਆ, ਇਹਦਾ ਕੀ ਹੋਣਾ। ਭਾਈ ਜਦੋਂ ਪਰਮਾਤਮਾ ਵੱਲੋਂ ਧੱਕ ਪੈਂਦੀ ਆ, ਫਿਰ ਕੋਈ ਥਾਂ ਟਿਕਾਣਾ ਨਹੀਂ ਹੁੰਦਾ।
ਇਹ ਤਾਂ ਗੁਰੂ ਦੇ ਲੜ ਲੱਗਿਆਂ ਹੀ ਮਨੁੱਖਾ ਜਨਮ ਲੇਖੇ ਲੱਗੇਗਾ। ਜਿਸ ਭੁਲਾਏ ਆਪ ਤਿਸ ਕਲ ਨਹੀਂ ਜਾਣੀਆਂ। ਇਹ ਆਪਾਂ ਗੱਲ ਸਮਝ ਲਈ ਨਾ ਵੀ ਉਹਨੂੰ ਸ਼ਾਂਤੀ ਦੀ ਸਾਰ ਨਹੀਂ ਆਉਂਦੀ ਜਿਹੜਾ ਰੱਬ ਵੱਲੋਂ ਧੱਕਿਆ ਹੋਵੇ। ਰੰਗ ਰਤੇ ਨਿਰਵਾਣ ਸੱਚਾ ਗਾਵੀ। ਅਗਲੇ ਬੰਦ 'ਚ ਮਹਾਰਾਜ ਨੇ ਜੋ ਮਨੁੱਖ ਪ੍ਰਭੂ ਦੇ ਪਿਆਰ ਵਿੱਚ ਰੰਗੇ ਹੋਏ ਹਨ, ਉਹ ਉਸ ਸਦਾ ਕਾਇਮ ਰਹਿਣ ਵਾਲੇ ਤੇ ਵਾਸਨਾ ਰਹਿਤ ਪ੍ਰਭੂ ਨੂੰ ਗਾਉਂਦੇ ਹਨ। ਨਾਨਕ ਸਰਨ ਦੁਆਰ ਜੇ ਤੁਧ ਭਾਵੀ। ਮਹਾਰਾਜ ਕਹਿੰਦੇ ਹੇ ਨਾਨਕ, ਪ੍ਰਭੂ ਅੱਗੇ ਇਹ ਅਰਜ਼ੋਈ ਕਰ, ਹੇ ਪ੍ਰਭੂ ਜੇ ਤੈਨੂੰ ਚੰਗੇ ਲੱਗਣ ਤਾਂ ਜੀਵ ਤੇਰੇ ਦਰ ਤੇ ਤੇਰੀ ਸ਼ਰਨ ਆਉਂਦੇ ਹਨ। ਗੁਰੂ ਦੀ ਸ਼ਰਨ ਵਿੱਚ ਉਹੀ ਆਉਂਦੇ ਨੇ ਜਿਹੜੇ ਗੁਰੂ ਨੂੰ ਚੰਗੇ ਲੱਗਦੇ ਨੇ। ਤੇ ਦੂਜਾ ਪੱਖ ਦੇਖ ਜੇ ਜਿਹਨੂੰ ਗੁਰੂ ਦਾ ਗਿਆਨ ਚੰਗਾ ਲੱਗਦਾ, ਗੁਰੂ ਦੀ ਬਾਣੀ ਨਾਲ ਪਿਆਰ ਆ, ਗੁਰੂ ਦੇ ਸ਼ਬਦ ਨਾਲ ਪਿਆਰ ਆ, ਵੀ ਗੁਰੂ ਸਾਹਿਬ ਸੱਚ ਕਹਿੰਦੇ ਨੇ, ਸੁਣੀਏ ਚੱਲ ਕੇ, ਇਹ ਕਿਰਪਾ ਮੰਨੋ ਵੀ ਕਿਰਪਾ ਤੁਹਾਡੇ ਤੇ ਭਾਈ। ਪਾਵਨ ਪਵਿੱਤਰ ਅੰਗ ਤਿੰਨ ਸੌ ਬਾਈ ਤੇ ਪੌੜੀ ਵਾਲੇ ਸ਼ਬਦ ਚ ਮਹਾਰਾਜ ਕਹਿੰਦੇ ਨੇ, ਜੰਮਣ ਮਰਨ ਤਿੰਨ ਕੋ ਜੋ ਹਰ ਲੜ ਲਾਗੇ। ਮਹਾਰਾਜ ਕਹਿੰਦੇ ਜੋ ਮਨੁੱਖ ਪਰਮਾਤਮਾ ਦਾ ਆਸਰਾ ਲੈਂਦੇ ਹਨ, ਉਹਨਾਂ ਲਈ ਜਨਮ ਮਰਨ ਦਾ ਗੇੜ ਨਹੀਂ ਰਹਿੰਦਾ। ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦੇ ਨੇ ਉਹ ਮਨੁੱਖ, ਉਹ ਜੀਵ ਜਿਹੜੇ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਲੱਗਦੇ ਨੇ। ਪਰਮਾਤਮਾ ਦੇ ਚਰਨੀ ਲੱਗਣਾ, ਗੁਰਬਾਣੀ ਦੇ ਚਰਨੀ ਲੱਗਣਾ ਜੀ। ਗੁਰਬਾਣੀ ਨਾਲ ਜਿਹੜਾ ਜੁੜ ਗਿਆ, ਰੱਬ ਦੇ ਚਰਨਾਂ ਨਾਲ ਲੱਗ ਗਿਆ, ਬਸ ਸਿੱਧੀ ਜਿਹੀ ਗੱਲ ਸਮਝੋ ਤੁਸੀਂ। ਆਪਾਂ ਐਂ ਸਮਝੋ ਵੀ ਗੁਰਬਾਣੀ ਦੇ ਰੂਪ ਵਿੱਚ ਅਕਾਲ ਪੁਰਖ ਵਾਹਿਗੁਰੂ ਸਾਡੇ ਕੋਲੇ ਹਾਜ਼ਰ ਨਾਜ਼ਰ ਪ੍ਰਤੱਖ ਹੈ, ਉਹ ਕਣ ਕਣ ਦੇ ਵਿੱਚ ਵਸਦਾ। ਰਾਮ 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 ਰੱਬ ਰਹਿਆ ਸਰਬ ਅੱਗੇ, ਉਹ ਸਾਰੇ ਥਾਵਾਂ ਤੇ ਵਿਆਪਕ ਹੈ। ਪਰ ਜੇ ਆਪਾਂ ਪ੍ਰਤੱਖ ਦੇਖਣਾ ਆ, ਅਸਥੂਲ ਅੱਖਾਂ ਨਾਲ ਦੇਖਣਾ, ਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਕਰੋ। ਮਹਾਰਾਜ ਕਹਿੰਦੇ ਨੇ ਜੰਮਣ ਮਰਨ ਨ ਤਿੰਨ ਕੋ ਜੋ ਹਰ ਲੜ ਲਾਗੇ। ਇਹ ਆਪਾਂ ਗੱਲ ਸਮਝ ਲਿਆ ਵੀ ਜੋ ਮਨੁੱਖ ਪਰਮਾਤਮਾ ਦਾ ਆਸਰਾ ਲੈਂਦੇ ਹਨ, ਉਹਨਾਂ ਲਈ ਜਨਮ ਮਰਨ ਦਾ ਗੇੜ ਨਹੀਂ ਰਹਿੰਦਾ। ਜੀਵਤ ਸੇ ਪਰਵਾਨ ਹੋਏ ਹਰ ਕੀਰਤਨ ਜਾਗੇ। ਮਹਾਰਾਜ ਕਹਿੰਦੇ ਉਹ ਇਸੇ ਜੀਵਨ ਵਿੱਚ ਪ੍ਰਭੂ ਦੇ ਦਰ ਤੇ ਕਬੂਲ ਹੋ ਜਾਂਦੇ ਹਨ, ਕਿਉਂਕਿ ਪ੍ਰਭੂ ਦੀ ਸਿਫਤ ਸਲਾਹ ਕਰਕੇ ਉਹ ਵਿਕਾਰਾਂ ਤੋਂ ਬਚੇ ਰਹਿੰਦੇ ਹਨ।
ਵਿਕਾਰਾਂ ਤੋਂ ਬਚ ਜਾਂਦੇ ਨੇ ਜਿਹੜੇ ਸਿਫਤ ਸਲਾਹ ਕਰਦੇ ਨੇ ਭੈਣ ਭਾਈ। ਸਾਧ ਸੰਗ ਜਿਨ ਪਾਇਆ ਸੇਈ ਵੱਡ ਭਾਗੇ। ਮਹਾਰਾਜ ਕਹਿੰਦੇ ਉਹੀ ਮਨੁੱਖ ਵੱਡੇ ਭਾਗਾਂ ਵਾਲੇ ਹਨ ਜਿਨ੍ਹਾਂ ਨੂੰ ਅਜਿਹੇ ਗੁਰਮੁਖਾਂ ਦੀ ਸੰਗਤ ਹਾਸਲ ਹੁੰਦੀ ਹੈ। ਆਪਾਂ ਹੁਣ ਪੈਂਤੀ ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ ਜੀ ਬੈਠੇ, ਪੈਂਤੀ ਮਹਾਂਪੁਰਖਾਂ ਦੀ ਸੰਗਤ ਹੁਣ ਆਪਾਂ ਕਰ ਰਹੇ ਹਾਂ, ਜੇ ਆਪਣਾ ਧਿਆਨ ਇੱਥੇ ਆ ਤਾਂ ਗੁਰੂ ਦੀ ਗੱਲ ਸੁਣਨ ਵਿੱਚ। ਪੈਂਤੀ ਮਹਾਂਪੁਰਖਾਂ ਦੀ ਬਾਣੀ ਦਰਜ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ 'ਚ। ਪੈਂਤੀ ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ ਆਪਾਂ। ਮਹਾਂਪੁਰਖ ਜਿਹੜੇ ਅਸਲੀ ਮਹਾਂਪੁਰਖ ਨੇ ਉਹਨਾਂ ਦੀ ਸੰਗਤ ਕਰ ਰਹੇ ਹਾਂ ਆਪਾਂ ਇਸ ਟਾਈਮ। ਮਹਾਰਾਜ ਕਹਿੰਦੇ ਸਾਧ ਸੰਗ ਜਿਨ ਪਾਇਆ ਸੇਈ ਵੱਡ ਭਾਗੇ। ਭਾਈ ਵੱਡੇ ਭਾਗਾਂ ਵਾਲੇ ਹੋ ਜੇ ਗੁਰੂ ਦੀ ਹਜ਼ੂਰੀ 'ਚ ਬੈਠ ਕੇ ਗੁਰੂ ਦੀ ਗੱਲ ਸੁਣਦੇ ਆ ਤਾਂ। ਨਾਏ ਬਿਸਰੀਐ ਤ੍ਰਿਗ ਜੀਵਨ ਟੂਟੇ ਕੱਚ ਧਾਗੇ। ਅਗਲੇ ਬੰਦ 'ਚ ਮਹਾਰਾਜ ਨੇ ਦੇਖੋ ਕੀ ਕਿਹਾ, ਪਰ ਜੇ ਪ੍ਰਭੂ ਦਾ ਨਾਮ ਵਿਸਰ ਜਾਏ ਤਾਂ ਜਿਉਣਾ ਫਟਕਾਰਯੋਗ ਹੈ, ਹਰਾਮ ਆ ਜਿਉਣਾ, ਟੁੱਟੇ ਹੋਏ ਕੱਚੇ ਧਾਗੇ ਵਾਂਗ ਬੇਅਰਥ ਹੈ। ਕੱਚੇ ਧਾਗੇ ਦੀ ਕੋਈ ਕੀਮਤ ਨਹੀਂ ਨਾ, ਸਿੱਟ ਦਿੰਦਾ ਅਗਲਾ, ਚੱਲ ਇਹਨੂੰ ਲਪੇਟ ਕੇ ਸਿੱਟ ਅੱਗ 'ਚ। ਮਹਾਰਾਜ ਕਹਿੰਦੇ ਫਿਰ ਕੱਚੇ ਧਾਗੇ ਵਰਗਾ ਜੀਵਨ ਆ ਤੁਹਾਡਾ ਭਾਈ, ਜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟੇ ਹੋਏ ਆ, ਤੁਹਾਨੂੰ ਪਰਮਾਤਮਾ ਦਾ ਨਾਮ ਵਿਸਰਿਆ ਹੋਇਆ ਤਾਂ, ਜੇ ਜੁੜੇ ਹੋਏ ਆ ਤਾਂ ਧੰਨ ਆ। ਨਾਏ ਬਸਾਰੀਏ ਤ੍ਰਿਗ ਜੀਵਨ ਟੂਟੇ ਕੱਚ ਧਾਗੇ। ਮਹਾਰਾਜ ਕਹਿੰਦੇ ਕੱਚੇ ਧਾਗੇ ਵਰਗੇ ਆ ਟੁੱਟੇ ਹੋਏ ਫਿਰ ਤੁਸੀਂ, ਜੇ ਤੁਹਾਨੂੰ ਨਾਮ ਵਿਸਰਿਆ ਹੋਇਆ ਤਾਂ। ਅੱਗੇ ਮਹਾਰਾਜ ਦੱਸਦੇ ਨੇ, ਨਾਨਕ ਧੂੜ ਪੁਨੀਤ ਸਾਧ ਲਖ ਕੋਟ ਪੈਰਾਗੇ। ਨਾਨਕ ਧੂੜ ਪੁਨੀਤ ਸਾਧ ਲੱਖ ਕੋਟ ਪੈਰਾਗੇ। ਗੁਰੂ ਮਹਾਰਾਜ ਕਹਿੰਦੇ ਹੇ ਨਾਨਕ, ਗੁਰਮੁਖਾਂ ਦੇ ਚਰਨਾਂ ਦੀ ਧੂੜ ਲੱਖਾਂ ਕਰੋੜਾਂ ਪ੍ਰਯਾਗ ਆਦਿਕ ਤੀਰਥਾਂ ਨਾਲੋਂ ਵਧੀਕ ਪਵਿੱਤਰ ਹੈ। ਵੀ ਜੇ ਕੋਈ ਅਠਾਠਾਂ ਤੀਰਥਾਂ ਦੇ ਇਸ਼ਨਾਨ ਕਰਦਾ, ਮਹਾਰਾਜ ਕਹਿੰਦੇ ਉਹਨਾਂ ਨਾਲੋਂ ਨਾਨਕ ਧੂੜ ਪੁਨੀਤ ਸਾਧ ਲੱਖ ਕੋਟ ਪੈਰਾਗੇ। ਗੁਰੂ ਮਹਾਰਾਜ ਕਹਿੰਦੇ ਗੁਰਮੁਖਾਂ ਦੇ ਚਰਨਾਂ ਦੀ ਧੂੜ ਲੱਖਾਂ ਕਰੋੜਾਂ ਪ੍ਰਯਾਗ ਆਦਿਕ ਤੀਰਥਾਂ ਨਾਲੋਂ ਵਧੀਆ ਹੈ, ਪਵਿੱਤਰ ਹੈ। ਸ਼ਲੋਕ ਮਹੱਲਾ ਪੰਜਵਾਂ। ਧਰਨ ਸੁਬੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਬੂਠਾ।
ਮਹਾਰਾਜ ਕਹਿੰਦੇ ਜਿਸ ਮਨ ਵਿੱਚ ਪਿਆਰ ਸਰੂਪ ਹਰੀ ਅਕਾਲ ਪੁਰਖ ਵਸ ਰਿਹਾ, ਵਸ ਪੈਂਦਾ ਹੈ, ਉਹ ਮਨ ਇਉਂ ਹੈ ਜਿਵੇਂ ਤਰੇਲ ਮੋਤੀਆਂ ਨਾਲ ਜੜੀ ਹੋਈ ਘਾਹ ਵਾਲੀ ਧਰਤੀ ਸੋਹਣੇ ਬੰਨ ਵਾਲੀ ਹੋ ਜਾਂਦੀ ਹੈ। ਜਿੱਥੇ ਵਾਹਵਾ ਘਾਹ ਹੁੰਦਾ ਉੱਥੇ ਤਰੇਲ ਜਿਹੀ ਪਈ ਕਿਵੇਂ ਸੋਹਣੇ ਮੋਤੀ ਚਮਕਦੇ ਹੁੰਦੇ ਨਾ ਧੁੱਪ ਜਦ ਧੁੱਪ ਦੀਆਂ ਜਦੋਂ ਕਿਰਨਾਂ ਪੈਂਦੀਆਂ, ਬਹੁਤ ਸੋਹਣੀ ਲੱਗਦੀ ਆ ਉਹ। ਮਹਾਰਾਜ ਕਹਿੰਦੇ ਤੇਰਾ ਮਨੁੱਖਾ ਜੀਵਨ ਵੀ ਇੰਨਾ ਸੋਹਣਾ ਬਣ ਜਾਂਦਾ ਫਿਰ। ਧਰਨ ਸੁਬੰਨੀ ਖੜਨ ਰਤਨ ਜੜਾਵੀ ਹਰ ਪ੍ਰੇਮ ਪੁਰਖ ਮਨ ਬੁੱਠਾ। ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਦੇ ਨਾਲ ਤੇ ਗੁਰਬਾਣੀ ਨਾਲ ਪ੍ਰੇਮ ਪੈ ਗਿਆ, ਉਹਨਾਂ ਦਾ ਜੀਵਨ ਇੰਨਾ ਸੋਹਣਾ ਲੱਗਣ ਲੱਗ ਜਾਂਦਾ। ਜਿੰਨਾ ਘਾਹ 'ਤੇ ਪਈ ਹੋਈ ਤਰੇਲ ਧੁੱਪ ਨਾਲ ਜਦੋਂ ਚਮਕਦੀ ਆ, ਹੀਰਿਆਂ ਵਾਂਗ ਚਮਕਦੀ ਆ, ਫਿਰ ਮਨੁੱਖਾ ਜਨਮ ਮਹਾਰਾਜ ਕਹਿੰਦੇ ਇਸ ਤਰ੍ਹਾਂ ਦਾ ਤੇਰਾ ਚਮਕਦਾਰ। ਸਿੱਧੀ ਜਿਹੀ ਭਾਸ਼ਾ ਵਿੱਚ ਆਪਾਂ ਸਮਝੀਏ ਤਾਂ। ਸਭੇ ਕਾਜ ਸੁਹੇਲੜੇ ਥੀਏ ਗੁਰ ਨਾਨਕ ਸਤਿਗੁਰ ਤੁਠਾ। ਮਹਾਰਾਜ ਕਹਿੰਦੇ ਹੇ ਨਾਨਕ, ਜਿਸ ਮਨੁੱਖ ਉੱਤੇ ਗੁਰੂ ਸਤਿਗੁਰੂ ਨਾਨਕ ਤੁੱਠਦਾ ਹੈ, ਉਸ ਦੇ ਸਾਰੇ ਕੰਮ ਸੌਖੇ ਹੋ ਜਾਂਦੇ ਹਨ। ਜਿਨ੍ਹਾਂ 'ਤੇ ਕਿਰਪਾ ਹੁੰਦੀ ਹੈ, ਸਾਰੇ ਕੰਮ ਸੌਖੇ ਹੋ ਜਾਂਦੇ ਨੇ। ਪਰ ਮਨੁੱਖ ਗੁਰੂ ਨੂੰ ਛੱਡ ਕੇ ਆਪਦੇ ਆਪ ਭੱਜਿਆ ਫਿਰਦਾ ਕੰਮ ਸੌਖੇ ਕਰਨ ਵਾਸਤੇ। ਮੈਂ ਵੀ ਵਿੱਚ ਹੀ ਹਾਂ। ਆਹ ਕਰ ਲਗੇ ਯਾਰ ਸੌਖਾ ਹੋ ਜੇ, ਉਹ ਕਰ ਲਗੇ ਸੌਖਾ ਹੋ ਜੇ। ਪਰ ਮਹਾਰਾਜ ਕਹਿੰਦੇ ਤੂੰ ਪਰਮੇ ਪ੍ਰੇਮ ਪਾ ਲਾ ਗੁਰਬਾਣੀ ਨਾਲ, ਗੁਰੂ ਨਾਲ ਪਿਆਰ ਪਾ ਲਾ ਅਤੇ ਆਪਦਾ ਕਾਰੋ ਵਿਹਾਰ ਕਰਦਾ ਰਹਿ, ਤੇਰੇ ਸਾਰੇ ਕੰਮ ਸੌਖੇ ਹੋ ਜਾਣੇ ਨੇ। ਸੁੱਖ ਹੀ ਭਾਲਦਾ ਨਾ ਲੋ ਇਨਸਾਨ, ਫਿਰ ਸੁੱਖ ਲੈਣਾ ਤਾਂ ਜੁੜ ਜਾ ਭਾਈ। ਸਭੇ ਕਾਜ ਸੁਹੇਲੜੇ ਥੀਏ ਗੁਰ ਨਾਨਕ ਸਤਿਗੁਰ ਤੁਠਾ। ਮਹਾਰਾਜ ਕਹਿੰਦੇ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਗੁਰੂ ਦਾ ਨਾਮ ਨਾਨਕ ਗੁਰੂ ਗੁਰੂ ਨਾਨਕ ਦਾ ਗੁਰੂ ਜਦੋਂ ਖੁਸ਼ ਹੁੰਦਾ ਨਾ, ਸ਼ਬਦ ਗੁਰੂ ਪਰਮਾਤਮਾ ਕਹਿ ਲਓ, ਉਦੋਂ ਸਾਰੇ ਕੰਮ ਸੌਖੇ ਹੋ ਜਾਂਦੇ ਨੇ। ਮਹੱਲਾ ਪੰਜਵਾਂ। ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਬਨਰਾਏ, ਜਿੱਥੇ ਡਿਠਾ ਮਿਰਤਕੋ ਇੱਲ ਬੈਠੀ ਆਏ। ਮਹਾਰਾਜ ਕਹਿੰਦੇ ਨਾ ਦਸੀਂ ਪਾਸੀਂ ਦਰਿਆਵਾਂ, ਪਹਾੜਾਂ ਅਤੇ ਰੁੱਖਾਂ ਬਿਰਖਾਂ 'ਤੇ ਉੱਡਦੀ ਉੱਡਦੀ ਇੱਲ, ਆਪਾਂ ਗਿਲਜ ਵੀ ਕਹਿੰਦੇ ਨੇ, ਇੱਲ ਲਿਖਿਆ ਗੁਰਬਾਣੀ 'ਚ ਵੀ ਉਹ ਦਸਾਂ ਦਿਸ਼ਾਵਾਂ ਵਿੱਚ ਉੱਡਦੀ ਆ, ਦਰਿਆਵਾਂ 'ਤੇ, ਪਰਬਤਾਂ 'ਤੇ, ਸਮੁੰਦਰਾਂ 'ਤੇ ਉੱਡਦੀ ਉੱਡਦੀ ਫਿਰਦੀ ਆ, ਉੱਚੀਆਂ ਉਡਾਰੀਆਂ ਮਾਰਦੀ। ਪਰ ਬਿਰਤੀ ਉਹਦੀ ਕੀ ਆ? ਜਿੱਥੇ ਡਿੱਠਾ ਮਿਰਤਕੋ ਇੱਲ ਬੈਠੀ ਆਏ। ਜਿੱਥੇ ਉਹਨੂੰ ਦੇਖਿਆ ਮੁਰਦਾਰ ਪਿਆ, ਪਸ਼ੂ ਕੋਈ ਜਾਨਵਰ ਮਰਿਆ ਪਿਆ, ਉੱਥੇ ਆ ਡਿੱਗਦੀ ਹੈ ਇੱਕਦਮ ਇੱਲ। ਇੱਲ ਦੀ ਉਦਾਹਰਣਾ ਦਿੱਤੀ ਹੈ ਮਹਾਰਾਜ ਨੇ।
ਪਰ ਇੱਲ ਨੇ ਜਿੱਥੇ ਮੁਰਦਾਰ ਆ ਵੇਖਿਆ ਉੱਥੇ ਆ ਬੈਠੀ। ਇਹੀ ਹਾਲ ਉਸ ਮਨ ਦਾ ਹੈ, ਪਰਮਾਤਮਾ ਤੋਂ ਵਿਛੜ ਕੇ ਵਿਕਾਰਾਂ ਤੇ ਆ ਡਿੱਗਦਾ ਹੈ। ਜਿਹੜਾ ਪਰਮਾਤਮਾ ਨਾਲੋਂ ਵਿਛੜਿਆ ਹੋਇਆ ਨਾ ਮਨੁੱਖ, ਭੈਣ ਆ ਚਾਹੇ ਭਾਈ ਆ, ਉਡਾਰੀਆਂ ਤਾਂ ਬਹੁਤ ਉੱਚੀਆਂ ਮਾਰਦਾ, ਆਪਣੇ ਆਪ ਦੇ ਜੀਵਨ ਨੂੰ ਬੜਾ ਉੱਚਾ ਸਮਝਦਾ, ਪਰ ਹਰਕਤਾਂ ਕਿੰਨੀਆਂ ਨੀਚ। ਇਹ ਟੁੱਟੇ ਹੋਏ ਦੀ ਨਿਸ਼ਾਨੀ ਆ। ਇੱਲ ਦੀ ਉਦਾਹਰਨਾ ਦੇਤੀ ਮਹਾਰਾਜ, ਕਹਿੰਦੇ ਉੱਡਦੀ ਤਾਂ ਬੜਾ ਉੱਚੀ ਆ, ਬਹੁਤ ਉੱਚਾ ਉੱਡਦੀ ਆ ਇੱਲ, ਪਰ ਜਿੱਥੇ ਮੁਰਦਾਰ ਦੇਖਦੀ ਉੱਥੇ ਜਾ ਡਿੱਗਦੀ ਆ। ਹੁਣ ਆਪਣੇ ਤਾਂ ਹੈ ਨਹੀਂ ਇੱਲਾਂ, ਇੱਥੋਂ ਚਲੀਆਂ ਗਈਆਂ, ਮਰ ਖਤਮ ਹੋ ਗਈਆਂ। ਕੋਈ ਮਤਲਬ ਆ ਨਾ ਪਸ਼ੂਆਂ ਨੂੰ ਕੋਈ ਖੁਰਾਕ ਕੋਈ ਐਸੀ ਪਾਈ ਗਈ, ਮੈਂ ਸੁਣਿਆ ਸੀ ਵੀ ਕੋਈ ਇਹੋ ਜਿਹੀ ਖੁਰਾਕ ਪਸ਼ੂਆਂ ਨੂੰ ਦਵਾਈ ਦੂਈ ਦਿੱਤੀ ਗਈ ਕੋਈ ਉਹਨਾਂ ਦੀ ਬਿਮਾਰੀ ਠੀਕ ਕਰਨ ਵਾਸਤੇ, ਅਤੇ ਉਹ ਪਸ਼ੂ ਮਰੇ ਜਦੋਂ ਅਤੇ ਉਹਨਾਂ ਨੂੰ ਉਹਨਾਂ ਨੇ ਖਾਧਾ ਅਤੇ ਗਿਲਜਾਂ ਖਤਮ ਹੋ ਗਈਆਂ ਇੱਲਾਂ। ਹੁਣ ਹੈ ਨਹੀਂ ਗਈਆਂ ਇੱਥੇ, ਪਰ ਇਹ ਆਪਾਂ ਦੇਖਦੇ ਹਾਂ, ਨੈੱਟ 'ਤੇ ਦੇਖਦੇ ਹਾਂ, ਪਰ ਉੱਡਦੀ ਫਿਰਦੀ ਹੁੰਦੀ ਆ। ਪਰ ਜਿੱਥੇ ਦੇਖਦੇ ਹਾਂ ਮੁਰਦਾਰ ਕੋਈ ਪਿਆ ਨਾ, ਪਸ਼ੂ ਮਰਿਆ ਪਿਆ, ਅਤੇ ਉੱਥੇ ਆ ਡਿੱਗਦੀਆਂ ਉਹ। ਮਹਾਰਾਜ ਕਹਿੰਦੇ ਤੇਰੀ ਬਿਰਤੀ ਵੀ ਇਹੋ ਜਿਹੀ ਕੋਈ ਆ, ਤੂੰ ਪਰਮਾਤਮਾ ਨਾਲੋਂ ਜਿਹੜਾ ਟੁੱਟਿਆ ਹੋਇਆ ਮਨੁੱਖ ਹੈ, ਉਹਦੀ ਬਿਰਤੀ ਇੰਨੀ ਨੀਵੀਂ ਆ, ਉਡਾਰੀਆਂ ਤਾਂ ਬੜੀਆਂ ਉੱਚੀਆਂ ਮਾਰਦਾ, ਬੜੀ ਲਿਸ਼ਕ ਪੁਸ਼ਕ ਰੱਖਦਾ, ਆਪਣੇ ਆਪ ਨੂੰ ਸਮਝਦਾ ਵੀ ਮੇਰੇ ਵਰਗਾ ਤਾਂ ਕੋਈ ਨਹੀਂ ਹੈ, ਅਤੇ ਗੁਰੂ ਘਰ ਆ ਕੇ ਵੀ ਬੜਾ ਆਪਣੇ ਆਪ ਨੂੰ ਗੁਰਮੁਖ ਜਾਪਦਾ, ਆਪਣੇ ਆਪ ਨੂੰ ਲੱਗਦਾ, ਪਰ ਬਿਰਤੀ ਵਿਕਾਰੀ ਆ, ਜਾ ਡਿੱਗਦਾ ਨੀਵੇਂ ਥਾਂ 'ਤੇ ਮੁਰਦਾਰ 'ਤੇ, ਲੋਭ ਲਾਲਚ ਵਿੱਚ ਫਸਿਆ ਹੋਇਆ ਕਹਿ ਲਓ। ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਬਨ ਰਾਏ, ਜਿੱਥੇ ਜਿੱਥੇ ਡਿੱਠਾ ਮਿਰਤਕੋ ਇੱਲ ਬੈਠੀ ਆਏ। ਇਹ ਆਪਾਂ ਗੱਲ ਸਮਝ ਲਈ। ਹੁਣ ਪੌੜੀ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਜਿਸ ਸਰਬ ਸੁਖਾਂ ਫਲ ਲੋੜੀਏ ਸੋ ਸੱਚ ਕਮਾਵੋ। ਮਹਾਰਾਜ ਕਹਿੰਦੇ ਮੈਂ ਉਸ ਸੱਚੇ ਪ੍ਰਭੂ ਨੂੰ ਸਿਮਰਾਂ ਜਿਸ ਪਾਸੋਂ ਸਾਰੇ ਸੁੱਖ ਤੇ ਸਾਰੇ ਫਲ ਮੰਗੀਦੇ ਹਨ। ਹੁਣ ਆਪਣੇ ਤੇ ਲਾ ਲੈਂਦੇ ਆਪਾਂ ਗੱਲ ਇੱਥੇ। ਦੇਖੋ ਜੀ, ਆਪਾਂ ਆਪੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਆ ਕੇ ਕਈ ਭੈਣਾਂ ਤੇ ਭਾਈ ਵੀ ਮੈਂ ਦੇਖਦਾ, ਮੈਂ ਵੀ, ਮੈਨੂੰ ਵੀ ਵਿੱਚੇ ਹੀ ਲਾ ਲਓ ਵੀ ਪੰਜ ਪੰਜ ਸੱਤ ਸੱਤ ਮਿੰਟ ਖੜ੍ਹਾ ਰਹਿੰਦਾ, ਮਹਾਰਾਜ ਆਹ ਕਰ ਦਿਓ, ਉਹ ਕਰ ਦਿਓ, ਅਰਦਾਸ ਹੀ ਕਰੀ ਜਾਂਦਾ। ਉਹ ਕੀ ਕਰਦਾ ਹੁੰਦਾ ਭਲਾ ਉਹ ਮਨੁੱਖ? ਇੱਕ ਮੰਗ ਵਾਲੀ ਲਿਸਟ ਹੁੰਦੀ ਆ ਉਹਦੇ ਕੋਲੇ ਵੱਡੀ, ਉਹ ਪੂਰੀ ਕਰਕੇ ਹਟਦਾ। ਮੰਗਦੇ ਆ ਨਾ ਆਪਾਂ। ਮਹਾਰਾਜ ਕਹਿੰਦੇ ਜਿਸ ਸਰਬ ਸੁਖਾ ਫਲ ਲੋੜੀਏ ਸੋ ਸੱਚ ਕਮਾਵੋ। ਭਾਈ ਮੰਗ ਗੁਰੂ ਤੋਂ ਆ ਕੇ, ਤੈਨੂੰ ਮੰਗਣ ਨੂੰ ਮਨ੍ਹਾ ਨਹੀਂ ਕਰਦੇ ਸਤਿਗੁਰੂ, ਮੰਗ ਲਾ, ਠੀਕ ਹੈ ਜੀ। ਪਰ ਕਹਿੰਦੇ ਮੈਂ ਉਸ ਸੱਚੇ ਪ੍ਰਭੂ ਨੂੰ ਸਿਮਰਾਂ ਜਿਸ ਪਾਸੋਂ ਸਾਰੇ ਸੁੱਖ ਤੇ ਸਾਰੇ ਫਲ ਮੰਗੀਦੇ ਹਨ। ਜਿਹਤੋਂ ਸਾਰੀਆਂ ਦਾਤਾਂ ਮੰਗਦਾ ਨਾ, ਉਹਨੂੰ ਸਿਮਰ ਵੀ ਫਿਰ, ਉਹਦਾ ਨਾਮ ਸਿਮਰ। ਮਹਾਰਾਜ ਕਹਿੰਦੇ ਜਿਹਤੋਂ ਮੰਗਦਾ ਸਭ ਕੁਛ। ਨੇੜੇ ਦੇਖੋ ਪਾਰ ਬ੍ਰਹਮ ਇੱਕ ਨਾਮ ਧਿਆਵੋ। ਮਹਾਰਾਜ ਕਹਿੰਦੇ ਉਸ ਪਾਰ ਬ੍ਰਹਮ ਨੂੰ ਆਪਣੇ ਅੰਗ ਸੰਗ ਵੇਖਣਾ, ਵੇਖਾਂ ਤੇ ਕੇਵਲ ਉਸ ਦਾ ਹੀ ਨਾਮ ਧਿਆਵਾਂ।
ਇੱਕੋ ਇੱਕ ਪ੍ਰਭੂ ਪਰਮਾਤਮਾ ਦੇ ਕੋਲੋਂ ਮੰਗਦੇ ਹਾਂ ਦਾਤਾਂ ਆਪਾਂ, ਉਹੀ ਦੇ ਰਿਹਾ ਤੇ ਉਸੇ ਦਾ ਹੀ ਨਾਮ ਧਿਆਉਣਾ ਚਾਹੀਦਾ ਹੈ। ਹੋਏ ਸਗਲ ਕੀ ਰੇਣੁਕਾ ਹਰ ਸੰਗ ਸਮਾਵੋ। ਮਹਾਰਾਜ ਕਹਿੰਦੇ ਸਭ ਦੇ ਚਰਨਾਂ ਦੀ ਧੂੜ ਹੋ ਜਾ ਹੋ ਕੇ ਮੈਂ ਪਰਮਾਤਮਾ ਵਿੱਚ ਲੀਨ ਹੋ ਜਾਵਾਂ। ਸਾਰਿਆਂ ਦੇ ਚਰਨਾਂ ਦੀ ਧੂੜ ਕਿਵੇਂ ਹੋਣਾ? ਨਿਮਰਤਾ ਰੱਖਣੀ ਆ, ਕਿਸੇ ਦਾ ਗੁੱਸਾ ਨਹੀਂ ਕਰਨਾ, ਸਹਿਣਸ਼ੀਲਤਾ ਰੱਖਣੀ ਆ, ਈਰਖਾ ਦਵੈਤ ਨੂੰ ਖਤਮ ਕਰਨਾ। ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ ਗੁੱਸਾ ਨਹੀਂ ਕਰਦਾ, ਉਹ ਹਰਖੀ ਨਹੀਂ ਹੁੰਦਾ। ਆਪਾਂ ਇਤਿਹਾਸ ਤੋਂ ਜਾਣੂ ਆ, ਜਿੰਨੇ ਵੀ ਲੱਖਾਂ ਸ਼ਹੀਦੀਆਂ ਨੇ, ਲੱਖਾਂ ਸ਼ਹੀਦੀਆਂ ਗੁਰੂ ਇਤਿਹਾਸ ਵਿੱਚ, ਪਰ ਕਿਸੇ ਕੋਈ ਹਰਖ ਵਿੱਚ ਨਹੀਂ ਆਇਆ। ਇਸ ਤਰ੍ਹਾਂ ਦੀ ਨਿਮਰਤਾ ਬਖਸ਼ ਦਿੰਦਾ ਪ੍ਰਭੂ ਪਰਮਾਤਮਾ ਜਦੋਂ ਗੁਰੂ ਦੇ ਚਰਨਾਂ ਨਾਲ ਲੱਗਦਾ ਮਨੁੱਖ। ਸੋ ਆਪਾਂ ਵੀ ਇਸ ਗੁਰੂ ਦੇ ਵਾਰਸ ਹਾਂ, ਨਾਮ ਬਾਣੀ ਨਾਲ ਜੁੜੀਏ, ਸਿੱਖੀ ਸਿਧਾਂਤਾਂ ਤੇ ਚੱਲੀਏ, ਫਿਰ ਜੀਵਨ ਲੇਖੇ ਵਿੱਚ ਲੱਗ ਜਾਏਗਾ। ਮਹਾਰਾਜ ਕਹਿੰਦੇ ਹੋਏ ਸਗਲ ਕੀ ਰੇਣੁਕਾ ਹਰ ਸੰਗ ਸਮਾਵੋ, ਦੁਖ ਨ ਦੇਈ ਕਿਸੈ ਜੀ ਪਤ ਸਿਉ ਕਰ ਜਾਵੋ। ਪਹਿਲਾਂ ਵਾਲੇ ਬੰਦ 'ਚ ਦੱਸਿਆ ਵੀ ਸਭ ਦੇ ਚਰਨਾਂ ਦੀ ਧੂੜ ਹੋ ਕੇ ਮੈਂ ਪ੍ਰਮਾਤਮਾ ਵਿੱਚ ਲੀਨ ਹੋ ਜਾਵਾਂ, ਤੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ ਮੈਂ ਕਿਸੇ ਵੀ ਜੀਵ ਨੂੰ ਦੁੱਖ ਨਾ ਦਿਆਂ ਤੇ ਇਸ ਤਰ੍ਹਾਂ ਇੱਜ਼ਤ ਨਾਲ ਆਪਣੇ ਅਸਲੀ ਘਰ ਵਿੱਚ ਜਾਵਾਂ, ਭਾਵ ਪ੍ਰਭੂ ਦੀ ਹਜ਼ੂਰੀ ਵਿੱਚ ਆਪਣਾ ਪਹੁੰਚ ਸਕਾਂ। ਪਤਿਤ ਪੁਨੀਤ ਕਰਤਾ ਪੁਰਖ ਨਾਨਕ ਸੁਣਾਵੋ। ਮਹਾਰਾਜ ਕਹਿੰਦੇ ਹੇ ਨਾਨਕ, ਮੈਂ ਹੋਰਨਾਂ ਨੂੰ ਵੀ ਦੱਸਾਂ ਕਿ ਕਰਤਾਰ ਅਕਾਲ ਪੁਰਖ ਵਿਕਾਰਾਂ ਵਿੱਚ ਡਿੱਗਿਆਂ ਹੋਇਆਂ ਨੂੰ ਵੀ ਪਵਿੱਤਰ ਕਰਨ ਵਾਲਾ ਹੈ। ਆਪਾਂ ਵੀ ਨਾਮ ਬਾਣੀ ਸੁਣੀਏ ਤੇ ਹੋਰਾਂ ਨੂੰ ਵੀ ਦੱਸੀਏ। ਭੈਣਾਂ ਦੱਸਣ ਵੀ ਆ ਜਾ ਭੈਣੇ, ਗੁਰੂ ਦੀ ਗੱਲ ਸੁਣੀਏ। ਜੋ ਗੁਰੂ ਕਹਿੰਦਾ, ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਹੋਇਆ ਤਾਂ ਲੇਖੇ ਲੱਗ ਜਾਏਗਾ, ਨਹੀਂ ਤਾਂ ਚੁਰਾਸੀ ਦਾ ਗੇੜ ਫੇਰ ਸ਼ੁਰੂ ਹੋ ਜਾਣਾ ਭਾਈ। ਜੇ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ 'ਚ ਹੀ ਫਸਿਆ ਰਿਹਾ ਨਾ ਮਨੁੱਖ, ਤਾਂ ਚੁਰਾਸੀ ਦੇ ਗੇੜ 'ਚ ਫੇਰ ਹੈ। ਜੇ ਨਾਮ ਬਾਣੀ ਨਾਲ ਜੁੜ ਗਿਆ ਤਾਂ ਚੁਰਾਸੀ ਕੱਟੀ ਜਾਏਗੀ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗੀ ਜੀਵ ਆਤਮਾ, ਏ ਉਸ ਦਾ ਹੀ ਰੂਪ ਹੋ ਜਾਏਗੀ, ਮਰਨ ਜੰਮਣ ਦੇ ਗੇੜ 'ਚੋਂ ਖਤਮ। ਸ਼ਲੋਕ ਦੋਹਾ ਮਹੱਲਾ ਪੰਜਵਾਂ। ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰ।